ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਜੀ ਆਪਣੇ YouTube channel ਤੇ। ਤੇ ਆਪਾਂ ਤੁਹਾਡੇ ਨਾਲ ਜਿਹੜੀ ਆ ਅੱਜ ਗੱਲਬਾਤ ਕਰ ਰਹੇ ਆ, ਉਹ ਆਪਣਾ ਮੁੱਖ ਵਿਸ਼ਾ ਹੈਗਾ ਬਾਈ ਜੀ ਵੀ canada ਆਉਣਾ ਚਾਹੀਦਾ ਜਾਂ ਆਸਟ੍ਰੇਲੀਆ ਆਉਣਾ ਚਾਹੀਦਾ। ਬਹੁਤ ਸਾਰੇ ਵੀਰ ਭਰਾ ਜਿਹੜੇ ਆਪਣੇ ਤੋਂ ਕੁਐਸਚਨ ਪੁੱਛ ਰਹੇ ਸੀ, ਕਿਉਂਕਿ ਆਪਾਂ ਇਸ ਟਾਈਮ canada ਹੈਗੇ ਆ ਜੀ, ਤੇ ਬਹੁਤ ਸਾਰੇ ਵੀਰ ਭਰਾ ਮੇਰੇ ਤੋਂ ਸਵਾਲ ਵੀ ਪੁੱਛ ਰਹੇ ਸੀ, ਯਾਰ ਬਾਈ ਸਾਨੂੰ ਅੱਜ ਦੇ ਟਾਈਮ ਦੇ ਵਿੱਚ canada ਜਾਣਾ ਚਾਹੀਦਾ ਜਾਂ ਆਸਟ੍ਰੇਲੀਆ ਜਾਣਾ ਚਾਹੀਦਾ। ਅੱਜ ਦੀ ਇਸ video ਦੇ ਵਿੱਚ ਆਪਾਂ ਬਾਈ ਜੀ ਤੁਹਾਡੇ ਨਾਲ ਜਿਹੜੇ ਉਹ ਪੰਜ ਟੌਪਿਕ ਆ ਉਹ ਕਲੀਅਰ ਕਰਾਂਗੇ, ਤੇ ਫੈਸਲਾ ਤੁਸੀਂ ਆਪੇ ਹੀ ਕਰ ਲੈਣਾ ਹੈਗਾ ਵੀ ਤੁਸੀਂ canada ਜਾਣਾ ਹੈਗਾ ਤੇ ਜਾਂ ਆਸਟ੍ਰੇਲੀਆ ਜਾਣਾ ਹੈਗਾ। ਤੇ ਜੇ ਆਪਾਂ ਪਹਿਲੇ ਟੌਪਿਕਾਂ ਦੇ ਵਿੱਚੋਂ ਗੱਲ ਕਰੀਏ, ਜਿਵੇਂ ਆਪਾਂ ਪੇ ਦੀ ਗੱਲ ਕਰਾਂਗੇ, ਰੈਂਟ ਕਿੰਨਾ ਦਿੰਦੇ ਆ ਇੱਥੋਂ ਦੇ ਹਨਾ, ਰੈਂਟਾਂ ਦੀ ਗੱਲ ਕਰਾਂਗੇ, education ਦੀ ਗੱਲ ਕਰਾਂਗੇ ਹਨਾ, ਯੂਨੀਵਰਸਿਟੀਆਂ ਦੇ ਵਿੱਚ ਮੰਨ ਲਾ education ਦੇ ਤੌਰ ਤੇ ਹਨਾ, ਵਰਕ ਦੀ ਗੱਲ ਕਰਾਂਗੇ canada ਦੇ ਵਿੱਚ ਤੇ ਆਸਟ੍ਰੇਲੀਆ ਦੇ ਵਿੱਚ, ਤੇ ਪੀ ਆਰ ਦੀ ਗੱਲ ਕਰਾਂਗੇ ਜਿਹੜਾ ਇੱਕ ਮੇਨ ਅਹਿਮ ਵਿਸ਼ਾ ਹੈਗਾ। ਤੇ ਗੱਲਬਾਤ ਆਪਾਂ ਬਾਈ ਜੀ ਸ਼ੁਰੂ ਕਰਦੇ ਹਾਂ। ਪਹਿਲੇ ਨੰਬਰ ਤੇ ਹੈਗੀ ਹੈ ਜੇ ਆਪਾਂ ਗੱਲ ਕਰੀਏ canada ਦੇ ਵਿੱਚ ਪੇ ਦੀ, ਤਾਂ canada ਦੇ ਵਿੱਚ ਇਸ ਟਾਈਮ ਜਿਹੜੀ, ਜੇ ਮੈਂ ਓਂਟਾਰੀਓ ਦੇ ਵਿੱਚ ਆ ਬਾਈ ਜੀ, ਮੈਂ ਓਂਟਾਰੀਓ ਦੀ ਗੱਲ ਕਰੂੰਗਾ। ਓਂਟਾਰੀਓ ਦੇ ਵਿੱਚ ਜੇ ਪੇ ਦੀ ਗੱਲ ਕਰੀਏ ਤਾਂ ਭਾਈ ਸਾਢੇ ਸੋਲਾਂ ਡਾਲਰ, ਸੋਲਾਂ ਪੁਆਇੰਟ ਪਚਵੰਜਾ ਡਾਲਰ ਜਿਹੜੀ ਉਹ ਪੇ ਹੈਗੀ ਆ ਕੈਨੇਡੀਅਨ ਡਾਲਰ। ਤੇ minimum wage rate, minimum wage rate ਉਹ ਹੁੰਦਾ ਬਾਈ ਜੀ ਵੀ ਜਿਹੜਾ ਆਪਾਂ ਉਸ ਤੋਂ ਘੱਟ ਆ ਜਿਹੜਾ ਆਪਾਂ ਕਿਸੇ ਨੂੰ ਦੇ। ਤੇ ਜੇ ਹੁਣ ਆਪਾਂ ਬਾਈ ਜੀ ਗੱਲ ਕਰਦੇ ਹਾਂ ਆਸਟ੍ਰੇਲੀਆ ਦੀ, ਤੇ ਆਸਟ੍ਰੇਲੀਆ ਦੀ ਜਿਹੜੀ ਉਹ ਮਿਨੀਮਮ ਵੇਜ ਰੇਟ ਆ ਉਹ ਤੇਈ ਡਾਲਰ ਆ ਜਿਹੜੀ ਉਹ ਚੱਲ ਰਹੀ ਹੈਗੀ ਆ। ਤੇ ਜੇ ਪੇ ਦੇ ਮਾਮਲੇ ਦੇ ਵਿੱਚ ਗੱਲ ਕਰੀਏ ਤਾਂ ਆਸਟ੍ਰੇਲੀਆ ਜਿਹੜਾ canada ਨਾਲੋਂ ਉਹ ਬਾਜੀ ਮਾਰ ਰਿਹਾ, ਕਿਉਂਕਿ ਪੇ ਆਸਟ੍ਰੇਲੀਆ ਦੇ ਵਿੱਚ ਮਿਨੀਮਮ ਵੇਜ ਰੇਟ ਆ ਜਿਹੜੀ ਉਹ ਤੇਈ ਹੈਗੀ ਆ। ਤੁਸੀਂ ਉੱਥੇ ਪੈਸੇ ਆ ਜਿਹੜੇ ਘੰਟੇ ਦੇ ਹਿਸਾਬ ਨਾਲ ਉਹ ਵੱਧ ਕਮਾ ਸਕਦੇ ਆ। ਤੇ ਜੇ ਬਾਈ ਜੀ ਹੁਣ ਆਪਾਂ ਗੱਲ ਕਰੀਏ ਰੈਂਟ ਦੀ, ਤਾਂ ਰੈਂਟ ਇਸ ਟਾਈਮ ਜੇ canada ਦੀ ਗੱਲ ਕਰੀਏ ਤਾਂ ਰੈਂਟ canada ਦੇ ਵਿੱਚ ਜਿਹੜੀ ਟੂ ਬੈੱਡਰੂਮ ਬੇਸਮੈਂਟ, ਬੇਸਮੈਂਟ ਬਾਈ ਜੀ ਉਹ ਹੁੰਦੀ ਹੈ ਜਿਹੜੇ ਆਪਣੇ ਘਰ ਜਿਹੜਾ ਸ਼ੁਰੂ ਹੋਣ ਤੋਂ ਬਾਅਦ ਜਿਹੜੀ ਧਰਤੀ ਦੇ ਵਿੱਚ ਹੇਠਲੀ ਮੰਜ਼ਿਲ ਹੁੰਦੀ ਆ ਉਹ ਹੁੰਦੀ ਆ। ਤੇ canada ਦੇ ਵਿੱਚ ਜਿਹੜੀ ਬੇਸਮੈਂਟ ਦੇ ਕਿਰਾਏ ਆ ਇਸ ਟਾਈਮ ਬਾਈ ਜੀ ਉਹ ਪੱਚੀ ਸੌ ਡਾਲਰ ਆ ਉਹ ਮਹੀਨੇ ਦਾ ਹੈਗਾ। ਤੇ ਜੇ ਤੁਸੀਂ ਇਹੀ ਆਸਟ੍ਰੇਲੀਆ ਦੀ ਗੱਲ ਕਰਦੇ ਹੋ ਤਾਂ ਆਸਟ੍ਰੇਲੀਆ ਦੇ ਵਿੱਚ ਬਾਰਾਂ ਤੇਰਾਂ ਸੌ ਡਾਲਰ ਆ ਜਿਹੜਾ ਉਹ ਘਰ ਆ ਜਿਹੜਾ ਉਹ ਕਿਰਾਏ 'ਤੇ ਮਿਲ ਸਕਦਾ ਟੂ ਬੈੱਡਰੂਮ ਘਰ ਦੀ ਗੱਲ ਕਰਦੇ ਹਾਂ, ਕਿਉਂਕਿ ਉਹਨਾਂ ਦੇ ਵਿੱਚ ਉੱਥੇ ਬੇਸਮੈਂਟਾਂ ਵਾਲਾ ਸਿਸਟਮ ਨਹੀਂ, ਇੱਥੇ ਬੇਸਮੈਂਟਾਂ ਵਾਲਾ ਸਿਸਟਮ ਹੈਗਾ, ਬਟ ਆਸਟ੍ਰੇਲੀਆ ਦੇ ਵਿੱਚ ਬੇਸਮੈਂਟਾਂ ਦਾ ਸਿਸਟਮ ਨਹੀਂ ਹੈਗਾ। ਤੇ ਤੀਜੇ ਨੰਬਰ 'ਤੇ ਜਿਹੜੀ ਮੇਨ ਗੱਲ ਹੈਗੀ ਆ ਬਾਈ, ਕਿਉਂਕਿ ਹਰੇਕ ਬੰਦਾ ਜਿਹੜਾ ਇੱਥੇ ਆਉਂਦਾ ਉਹ education ਦੇ ਤੌਰ 'ਤੇ ਇੱਥੇ ਆਉਂਦਾ ਜਾਂ canada ਆਉਂਦਾ ਜਾਂ ਆਸਟ੍ਰੇਲੀਆ ਆਉਂਦਾ education ਦੇ ਤੌਰ 'ਤੇ। ਤੇ ਜੇ ਆਪਾਂ ਬਾਈ ਜੀ education ਦੀ ਗੱਲ ਕਰੀਏ, canada ਦੇ ਵਿੱਚ education ਜੇ ਫੀਸ ਦੀ ਗੱਲ ਕਰੀਏ ਤਾਂ ਕੋਈ ਟਾਈਮ ਇਹ ਹੁੰਦਾ ਸੀਗਾ ਵੀ ਆਸਟ੍ਰੇਲੀਆ ਜਿਹੜੀ ਉਹ ਫੀਸ ਯੂਨੀਵਰਸਿਟੀਆਂ ਦੀ ਜ਼ਿਆਦਾ ਹੁੰਦੀ ਸੀਗੀ ਤੇ canada ਦੇ ਵਿੱਚ ਜਿਹੜੀ ਉਹ ਕਾਲਜਾਂ ਦੀ ਫੀਸ ਉਹ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਸੀ ਹੈ ਨਾ, ਘੱਟ ਹੁੰਦੀ ਸੀ, ਤੇ ਲੋਕ ਆ ਜਿਹੜੇ ਉਹ ਫੀਸ ਨੂੰ ਲੈ ਕੇ ਉਹ canada ਵਾਲੇ ਪਾਸੇ ਨੂੰ ਆਉਂਦੇ ਸੀ। ਪਰ ਜੇ ਅੱਜ ਕੱਲ੍ਹ ਗੱਲ ਕਰੀਏ ਤਾਂ canada ਅਤੇ ਆਸਟ੍ਰੇਲੀਆ ਦੀ ਫੀਸ ਦਾ ਹਿਸਾਬ ਕਿਤਾਬ ਦੋਵਾਂ ਦਾ ਯਾਰ ਜਿਹੜਾ ਬਰਾਬਰ ਹੈਗਾ। ਅਠਾਰਾਂ ਤੋਂ ਵੀਹ ਹਜ਼ਾਰ ਡਾਲਰ ਆ ਜਿਹੜੀ ਉਹ ਦੋਵਾਂ ਦੇਸ਼ਾਂ ਦੀ ਜਿਹੜੀ ਫੀਸ ਹੁੰਦੀ ਆ। ਪਰ ਫਰਕ ਇੱਕ ਜ਼ਰੂਰ ਹੈਗਾ ਵੀ ਇੱਥੇ ਤੁਹਾਨੂੰ ਉਨੀ ਫੀਸ ਦੇ ਵਿੱਚ ਜਿਹੜੇ ਕਾਲਜ ਆ ਉਹ ਮਿਲਣਗੇ, ਪਰ ਗੱਲ ਇਹ ਆ ਆਸਟ੍ਰੇਲੀਆ ਦੇ ਵਿੱਚ, ਜੇ ਆਸਟ੍ਰੇਲੀਆ ਦੀ ਗੱਲ ਕਰੀਏ ਤਾਂ ਇੱਕ ਕੁਆਲਿਟੀ education ਦੀ ਗੱਲ ਕਰੀਏ ਤਾਂ ਉੱਥੇ ਤੁਹਾਨੂੰ ਜਿਹੜੇ ਆ ਉਹ ਯੂਨੀਵਰਸਿਟੀਆਂ ਜਿਹੜੀਆਂ ਉਹ ਇੰਨੀ ਫੀਸ ਦੇ ਵਿੱਚ ਜਿਹੜੀ ਤੁਹਾਨੂੰ education ਪ੍ਰੋਵਾਈਡ ਕਰਨਗੀਆਂ। ਅਤੇ ਇੱਥੇ ਥੋੜ੍ਹਾ ਜਿਹਾ education ਦਾ ਵੀ ਇਸ ਟਾਈਮ ਆ ਜਿਹੜਾ ਉਹ ਥੋੜ੍ਹਾ ਜਿਹਾ ਮਤਲਬ ਜਿਵੇਂ ਕਹਿ ਦਈਏ ਪ੍ਰਾਈਵੇਟ ਕਾਲਜਾਂ ਨੇ ਜਿਹੜਾ education ਦਾ ਲੈਵਲ ਵੀ ਥੋੜ੍ਹਾ ਜਿਹਾ ਡਾਊਨ ਕੀਤਾ ਹੋਇਆ। ਅਤੇ ਜੇ ਆਪਾਂ education ਦੇ ਪੱਖੋਂ ਗੱਲ ਕਰੀਏ ਤਾਂ education ਦੇ ਪੱਖੋਂ ਵੀ ਜਿਹੜਾ ਆਸਟ੍ਰੇਲੀਆ, ਜੇ ਤੁਸੀਂ ਪੜ੍ਹਾਈ ਕਰਕੇ ਤੁਸੀਂ ਆਪਦਾ education ਦੇ ਵਿੱਚ ਸੈੱਟ ਹੋਣਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਜਿਹੜੀ ਉਹ ਪ੍ਰੈਫਰ ਕਰੂੰਗਾ ਆਸਟ੍ਰੇਲੀਆ ਨੂੰ। ਅਤੇ ਤੀਜੇ ਨੰਬਰ 'ਤੇ ਜਿਹੜਾ ਮੇਨ ਸਾਰਿਆਂ ਨਾਲੋਂ ਪਹਿਲਾਂ education ਤੋਂ ਬਾਅਦ ਆਉਂਦਾ ਆਪਣੇ ਕੋਲ ਵਰਕ, ਕਿਉਂ ਕਿਉਂਕਿ ਬੰਦੇ ਨੂੰ ਵਰਕ ਹੁੰਦਾ ਜਿਹੜੇ ਨੇ ਆਪਾਂ ਨੂੰ ਸੈੱਟ ਕਰਨਾ ਹੁੰਦਾ। ਅਤੇ ਜੇ ਗੱਲ ਹੁਣ ਆਪਾਂ ਵਰਕ ਦੀ ਗੱਲ ਕਰੀਏ ਤਾਂ ਵਰਕ ਦਾ ਸਿਸਟਮ ਇਹ ਹੈਗਾ ਬਾਈ ਜੀ, ਜੇ ਤਾਂ ਤੁਹਾਡਾ ਕੋਰਸ ਕੋਈ ਵਧੀਆ ਹੈਗਾ, ਤੁਹਾਡਾ ਕੋਲ ਸਕਿੱਲ ਲੇਵਲ ਲੈਵਲ ਹੈਗਾ, ਕੋਈ ਸਕਿੱਲ ਦੇ ਵਿੱਚ ਤੁਸੀਂ ਆਉਣੇ ਆ, ਤਾਂ ਮੇਰੇ ਅਕੋਰਡਿੰਗ ਤੁਹਾਨੂੰ ਜਿਹੜਾ ਉਹ canada ਆਉਣਾ ਚਾਹੀਦਾ, ਕਿਉਂਕਿ ਸਕਿੱਲ ਲੈਵਲ ਦੀ ਲੇਬਰ ਦੀ ਇੱਥੇ ਬਹੁਤ ਵੱਡੇ ਪੱਧਰ 'ਤੇ ਘਾਟ ਹੈਗੀ ਆ। ਸਰਕਾਰ ਵੀ ਸੋਚ ਰਹੀ ਹੈ ਯਾਰ ਵੀ ਸਕਿੱਲ ਲੇਬਰ ਵਾਲੇ ਆਉਣ, ਕਿਉਂਕਿ ਸਕਿੱਲ ਦਾ ਤਾਂ ਇੰਨਾ ਕੁ ਖਿਲਾਰਾ ਹੈਗਾ ਵੀ ਬਈ ਜਿੰਨੀ ਵੱਡੀ ਮਜਬੂਰੀ ਕਿਸੇ ਕੋਲ ਸਕਿੱਲ ਹੈਗਾ ਤਾਂ ਉਹ ਵੱਧ ਤੋਂ ਵੱਧ ਆ ਜਿਹੜਾ ਉਹ ਪੈਸੇ ਆਪਦੇ ਇੱਥੇ ਕਮਾ ਰਿਹਾ। ਅਤੇ ਚਲੋ ਆਸਟ੍ਰੇਲੀਆ ਦੇ ਸਕਿੱਲ ਦਾ ਆਪਾਂ ਨੂੰ ਪਤਾ ਨਹੀਂ, ਪਰ ਜੇ ਤੁਸੀਂ ਸਕਿੱਲ ਦੇ ਤੌਰ 'ਤੇ ਆਉਣਾ ਚਾਹੁੰਦੇ ਆ canada ਤੁਹਾਡੇ ਲਈ ਵਰਕ ਦੇ ਪੱਖੋਂ ਜੇ ਤੁਹਾਡੇ ਕੋਲ ਸਕਿੱਲ ਆ। ਅਤੇ ਜੇ ਬਾਈ ਜੀ ਤੁਹਾਡੇ ਕੋਲ ਕੋਈ ਸਕਿੱਲ ਨਹੀਂ ਹੈਗਾ ਤਾਂ ਮੈਂ ਤੁਹਾਨੂੰ ਜਿਹੜਾ canada ਪ੍ਰੈਫਰਡ ਨਹੀਂ ਕਰੂੰਗਾ, ਕਿਉਂਕਿ ਸਕਿੱਲ ਤੋਂ ਬਿਨਾਂ ਇੱਥੇ ਜਿਹੜੇ ਆ ਉਹ ਹੁਣ ਕੰਮ ਮਿਲਣੇ ਬਿਲਕੁਲ ਬੰਦ ਆ, ਕਿਉਂਕਿ ਨਾਰਮਲ ਲੇਬਰ ਦੀ canada ਦੇ ਵਿੱਚ ਇਸ ਟਾਈਮ ਕੋਈ ਕਮੀ ਨਹੀਂ ਹੈਗੀ। ਸਾਲ ਸਾਲ ਡੇਢ ਡੇਢ ਸਾਲ ਹੋ ਗਿਆ ਜਿਹੜੇ ਜਵਾਕ ਉਹ ਹਜੇ ਵੀ ਵਿਹਲੇ ਬੈਠੇ ਆ, ਉਹਨਾਂ ਨੂੰ ਕੰਮ ਨਹੀਂ ਮਿਲਿਆ। ਅਤੇ ਰੈਂਟ ਤਾਂ ਬਾਈ ਜੀ ਮੈਂ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ, ਅਤੇ ਉਹ ਮਹੀਨੇ ਦੇ ਮਹੀਨੇ ਜਿਹੜੇ ਉਹ ਰੈਂਟ ਉਹ ਦੇਣੇ ਹੀ ਪੈਣਗੇ ਹਰੇਕ ਬੰਦੇ ਨੂੰ। ਅਤੇ ਇਸ ਕਰਕੇ ਜੇ ਤੁਸੀਂ ਸਕਿੱਲ ਦੇ ਤੌਰ 'ਤੇ ਵੀ ਆਉਣਾ ਚਾਹੁੰਦੇ ਆ ਤਾਂ ਤੁ ਤੁਹਾਡੇ ਲਈ canada ਗੁੱਡ ਹੈਗਾ, ਅਤੇ ਨਹੀਂ ਤਾਂ ਬਾਈ ਜੀ ਤੁਸੀਂ ਇਸ ਪੱਖੋਂ ਵੀ ਤੁਸੀਂ ਆਸਟ੍ਰੇਲੀਆ ਵਾਲੇ ਪਾਸੇ ਨੂੰ ਜਿਹੜਾ ਉਹ ਜਾ ਸਕਦੇ ਹੈਗੇ ਆ। ਅਤੇ ਤੀਜੇ ਨੰਬਰ 'ਤੇ ਜਿਹੜੀ ਆਪਾਂ ਮੇਨ ਗੱਲ ਕਰਾਂਗੇ ਬਾਈ ਜੀ ਉਹ ਪੀ ਆਰ, ਕਿਉਂਕਿ ਜ਼ਿਆਦਾਤਰ ਬੰਦੇ ਉਹ ਪੀ ਆਰ ਦੇ ਚੱਕਰਾਂ ਦੇ ਵਿੱਚ canada ਵਾਲੇ ਪਾਸੇ ਨੂੰ ਆਈ ਜਾਂਦੇ ਹੈਗੇ ਆ। ਹੁਣ ਜੇ ਪੀ ਆਰ ਦੀ ਗੱਲ ਕਰੀਏ ਤਾਂ ਪਹਿਲਾਂ ਹੁੰਦਾ ਸੀ ਵੀ canada ਦੇ ਵਿੱਚ ਪੀ ਆਰ ਸੌਖੀ ਮਿਲ ਜਾਂਦੀ ਸੀ, ਆਸਟ੍ਰੇਲੀਆ 'ਚ ਪੀ ਆਰ ਬਹੁਤ ਔਖੀ ਸੀ, ਦਸ ਦਸ ਗਿਆਰਾਂ ਗਿਆਰਾਂ ਸਾਲ ਲੱਗ ਜਾਂਦੇ ਸੀ। ਪਰ ਜੇ ਹੁਣ ਦੇ ਹਾਲਾਤਾਂ ਦੀ ਗੱਲ ਕਰਦਾ, ਕਿਉਂਕਿ ਬਾਈ ਮੈਂ video ਅੱਜ ਅਪਲੋਡ ਕਰ ਰਿਹਾ, ਅੱਜ ਦੇ ਹਿਸਾਬ ਨਾਲ ਤੁਸੀਂ ਗੱਲ ਕਰਿਓ ਜੇ ਜੇ ਅੱਜ ਦੇ ਹਾਲਾਤਾਂ ਦੀ ਗੱਲ ਕਰੀਏ, ਕੈਨੇਡੀਅਨ ਗੌਰਮੈਂਟ ਨੇ ਜਿਹੜੇ ਪੀ ਆਰ ਦਾ ਲੈਵਲ ਆ ਜਿਹੜਾ ਬਹੁਤ ਵੱਡੇ ਪੱਧਰ 'ਤੇ ਔਖਾ ਕਰ ਦਿੱਤਾ ਹੈਗਾ। ਜਿਹੜਾ ਪੁਆਇੰਟ ਆ ਉਹ ਪੰਜ ਸੌ ਬਾਈ ਬਾਈ ਜਿਹੜੇ ਆ ਪੁਆਇੰਟ ਆ ਓਂਟਾਰੀਓ ਦੇ, ਅਤੇ ਪੰਜ ਸੌ ਬਾਈ ਪਲੱਸ ਟੂ ਵਾਲੇ ਸਟੂਡੈਂਟ ਦੇ ਮਸਾਂ ਚਾਰ ਸੌ ਸਾਢੇ ਚਾਰ ਸੌ ਬਣਦੇ ਆ, ਪੰਜ ਸੌ ਵੀ ਨਹੀਂ ਬਣਦੇ, ਪੰਜ ਸੌ ਬਾਈ ਤਾਂ ਬਹੁਤ ਦੂਰ ਦੀ ਗੱਲ ਆ। ਅਤੇ ਆਉਣ ਵਾਲੇ ਦਿਨਾਂ ਨੂੰ ਇਹ ਸਕੋਰ ਆ ਜਿਹੜੇ ਅਪ ਹੀ ਜਾਣਗੇ। ਅਤੇ ਜੇ ਹੁਣ ਪੀ ਆਰ ਦੇ ਪੱਖੋਂ ਗੱਲ ਕਰਦੇ ਹੈਗੇ ਹੋ ਤੇ ਮੈਨੂੰ ਲੱਗਦਾ ਵੀ ਅੱਜ ਦੇ ਟਾਈਮ ਦੇ ਵਿੱਚ canada ਦੇ ਵਿੱਚ ਵੀ ਪੀ ਆਰ ਜਿਹੜੀ ਉਹ ਔਖੀ ਹੋ ਚੁੱਕੀ ਆ। ਅਤੇ ਇਸ ਕਰਕੇ ਵੀ ਤੁਸੀਂ ਇਸ ਚੀਜ਼ ਦਾ ਫੈਸਲਾ ਆਪ ਕਰ ਲਿਓ ਜੇ ਵੀ ਪੀ ਆਰ ਤੁਸੀਂ ਪੀ ਆਰ ਦੇ ਸੋਚ ਕੇ ਆਉਣਾ ਜਾਂ ਕਿਵੇਂ ਆਉਣਾ। ਪਰ ਜੇ ਮੇਰੀ ਗੱਲ ਦਾ ਮੈਂ ਕਨਕਲੂਜਨ ਕੱਢਾਂ ਤਾਂ ਮੇਰੀ ਗੱਲ ਦਾ ਕਨਕਲੂਜਨ ਇਹ ਹੈਗਾ ਬਾਈ ਜੀ, ਜੇ ਤਾਂ ਤੁਸੀਂ ਮੈਂ ਆਪਦੇ ਹੈ ਨਾ, ਇਹ ਮੇਰੇ ਆਪਦੇ ਵਿਊ ਆ, ਨਿੱਜੀ ਵਿਊ ਆ ਬਾਈ, ਕਿਸੇ ਦੇ ਵਿਊ ਮੇਰੇ ਨਾਲ ਰਲਦੇ ਵੀ ਹੋ ਸਕਦੇ, ਕਿਸੇ ਦੇ ਨਹੀਂ ਵੀ ਮਿਲ ਹੋ ਸਕਦੇ ਹੈ ਨਾ। ਮੇਰੇ ਨਿੱਜੀ ਵਿਊ ਇਹ ਹੈਗਾ ਵੀ ਜੇ ਤਾਂ ਤੁਸੀਂ ਬਾਈ ਜੀ ਕਮਾਈ ਕਰਕੇ ਆਪਦੀ ਕੰਟਰੀ ਦੇ ਵਿੱਚ ਉਹਨੂੰ ਸੇਵਿੰਗ ਕਰਕੇ ਹੈ ਨਾ, ਕੰਟਰੀ ਦੇ ਵਿੱਚ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ, ਤਾਂ ਮੇਰੇ ਅਕੋਰਡਿੰਗ ਤੁਹਾਡੇ ਲਈ ਜਿਹੜਾ ਉਹ ਆਸਟ੍ਰੇਲੀਆ ਬੈਸਟ ਰਹੂਗਾ, ਕਿਉਂਕਿ ਤੁਸੀਂ ਉੱਥੇ ਕਮਾਈ ਵੱਧ ਕਰੋਗੇ। ਨਾਰਮਲ ਜਿਹੀ ਗੱਲ ਹੈ, ਜੇ ਕਮਾਈ ਵੱਧ ਹੋਊਗੀ ਤਾਂ ਉੱਥੇ ਸੇਵਿੰਗ ਵੀ ਵੱਧ ਹੋਊਗੀ। ਜੇ ਸੇਵਿੰਗ ਵੱਧ ਹੋਊਗੀ ਤਾਂ ਬਾਈ ਜੀ ਤੁਸੀਂ ਜਿਹੜਾ ਉਹ ਪੈਸਾ ਆਪਦਾ india ਦੇ ਵਿੱਚ ਭੇਜ ਕੇ ਉਹਨੂੰ ਇਨਵੈਸਟ ਕਰਕੇ ਤੁਸੀਂ ਆਪਦੀ ਜ਼ਿੰਦਗੀ ਨੂੰ india ਦੇ ਵਿੱਚ ਵਧੀਆ ਕੱਢ ਸਕਦੇ ਹੋ। ਅਤੇ ਨਹੀਂ ਤਾਂ ਬਾਈ ਜੀ ਜੇ ਤੁਸੀਂ canada ਹੈਗਾ ਹੈ ਨਾ, canada ਮੈਨੂੰ ਲੱਗਦਾ ਵੀ ਸੇਵਿੰਗ ਦੇ ਤੌਰ 'ਤੇ ਜਿਹੜੇ ਦਿਨਾਂ ਦੇ ਵਿੱਚ ਮਹਿੰਗਾਈ ਵੱਧ ਰਹੀ ਆ, ਜੀ ਡੀ ਪੀ ਜੀ ਦੇਸ਼ ਦੀ ਜਿਹੜੀ ਬਹੁਤ ਡਾਊਨ ਜਾ ਚੁੱਕੀ ਆ, ਅਤੇ ਮੈਨੂੰ ਲੱਗਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸੇਵਿੰਗ ਵਾਲੀਆਂ ਗੱਲਾਂ ਕਰਨੀਆਂ ਇੱਥੇ ਆਮ ਬੰਦੇ ਲਈ, ਕਿਉਂਕਿ ਆਮ ਜਿਵੇਂ ਕਹਿ ਦਈਏ ਮਜ਼ਦੂਰ ਬੰਦੇ ਲਈ, ਮਜ਼ਦੂਰ ਹੀ ਕਵਾਂਗੇ ਬਾਈ ਜੀ ਜਨਰਲ ਲੇਬਰ ਦੇ ਵਿੱਚ ਹੁਣ, ਤਾਂ ਉਹਦੇ ਲਈ ਬਾਈ ਜੀ ਸੇਵਿੰਗ ਕਰਨੀ ਬਹੁਤ ਔਖੀ ਹੈਗੀ ਆ। ਤੁਸੀਂ ਆਸਟ੍ਰੇਲੀਆ ਜਾਓਗੇ, ਉੱਥੇ ਚਲੋ ਮਿਨੀਮਮ ਵੇਜ ਰੇਟ ਤੇਈ ਹੈਗਾ, ਤੁਸੀਂ ਉੱਥੇ ਜਾ ਕੇ ਵਧੀਆ ਕਮਾਈ ਵੀ ਕਰ ਸਕਦੇ ਹੋ, ਮਜ਼ਦੂਰੀ ਦੇ ਵਿੱਚ ਵੀ ਤੁਹਾਡੀ ਕਮਾਈ ਹੋ ਸਕਦੀ, ਉੱਥੇ ਕੰਮ ਵੀ ਹੈਗੇ ਆ। ਬਟ ਇੱਥੇ ਜਿਹੜੇ ਇਸ ਟਾਈਮ ਕੰਮ ਦੀ ਘਾਟ ਆ, ਅਤੇ ਮੇਰਾ ਪ੍ਰੈਫਰ ਇਹ ਕਰੂੰਗਾ ਵੀ ਜਿਹੜਾ ਕੋਈ ਬੰਦਾ ਕਮਾਈ ਕਰਕੇ ਆਪਦਾ india ਇਨਵੈਸਟ ਕਰਨਾ ਚਾਹੁੰਦਾ ਤੇ ਉਹ ਬਾਈ ਜੀ ਆਸਟ੍ਰੇਲੀਆ।